ਮਹਿਲਾ ਦਿਵਸ ਹੈ। ਵੈਸੇ ਤਾਂ ਮਹਿਲਾ ਦਿਵਸ ਦੇ ਸੰਬੰਧ ਦੇ ਵਿੱਚ ਭਾਰਤ ਦੇ ਵਿੱਚ ਮਹਿਲਾਵਾਂ ਨੇ ਬਹੁਤ ਤਰੱਕੀ ਕੀਤੀ ਹੈ, ਪਰ ਫਿਰ ਵੀ ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਅ, ਗੁੜਾ ਜੀ, ਮਹਿਲਾਵਾਂ ਦੇ ਬਾਰੇ 'ਚ ਕਰੀਬ ਦਸ ਤਰ੍ਹਾਂ ਦੇ ਕਾਨੂੰਨ ਬਣੇ ਹੋਏ ਆ, ਜਿਹੜੇ ਕਿ ਔਰਤ ਦੇ ਉੱਤੇ ਜੋ ਅੱਤਿਆਚਾਰ ਹੁੰਦੇ ਹੈਗੇ ਆ, ਕੋਈ ਘਿਨਾਉਣੀਆਂ ਘਟਨਾਵਾਂ ਘਟਦੀਆਂ ਹੈਗੀਆਂ, ਉਹਦੇ ਨਾਲ ਜ਼ਿਆਦਤੀਆਂ ਹੁੰਦੀਆਂ ਹੈਗੀਆਂ, ਉਹਦੇ ਨਾਲ ਅਪਮਾਨ ਹੁੰਦਾ ਹੈਗਾ ਉਹਦਾ, ਉਹਨੂੰ ਘਰਾਂ 'ਚ ਪੀੜਤ ਕੀਤਾ ਜਾਂਦਾ ਹੈਗਾ।
ਜੀ ਜੀ ਜੀ। ਜੀ ਜੀ।
ਇਹ ਸਾਰੀਆਂ ਗੱਲਾਂ ਨੂੰ ਲੈ ਕੇ ਕਾਨੂੰਨ ਬਣੇ ਹੋਏ ਆ।
ਜੀ।
ਅਸੀਂ ਸਰਕਾਰ ਨੂੰ ਕਰੀਬ ਪਿਛਲੇ ਪੱਚੀ ਸਾਲ ਤੋਂ ਇਹ ਲਿਖਦੇ ਰਹੇ ਹਾਂ ਬਈ ਜਿੰਨਾ ਚਿਰ ਤੁਸੀਂ ਔਰਤਾਂ ਤੇ ਅੱਤਿਆਚਾਰ ਕਰਨ ਵਾਲਿਆਂ ਨੂੰ ਸਮਾਜਿਕ ਸਜ਼ਾਵਾਂ ਨਹੀਂ ਦਿੰਦੇ, ਓਨਾ ਚਿਰ ਔਰਤਾਂ ਤੇ ਅੱਤਿਆਚਾਰ ਨਹੀਂ ਖਤਮ ਹੋਣੇ ਔਰ ਬੇਇਨਸਾਫੀ ਉਹਨਾਂ ਨਾਲ ਨਹੀਂ ਖਤਮ ਹੋਣੀ। ਤੇ ਉਹ ਸਮਾਜਿਕ ਸਜ਼ਾਵਾਂ ਕੀ ਹੈ?
ਹੂੰ
ਅਸੀਂ ਇਹ ਸਰ- ਸਰਕਾਰ ਨੂੰ ਸੁਝਾਅ ਦਿੱਤਾ ਸੀ ਬਈ ਇੱਕ ਰੇਪਿਸਟ ਹੈ, ਉਹਨੂੰ ਉਮਰ ਕੈਦ ਹੋ ਗਈ, ਦਸ ਸਾਲ ਕੈਦ ਹੋ ਗਈ, ਪਰ ਨਾਲ ਉਹਨੂੰ ਸਮਾਜਿਕ ਸਜ਼ਾ ਕੀਤੀ ਜਾਣੀ ਚਾਹੀਦੀ ਹੈ। ਸਮਾਜਿਕ ਸਜ਼ਾ ਇਹ ਆ, ਬਾਹਰਲੇ ਕੰਟਰੀਆਂ 'ਚ ਇਹ ਹੈਗਾ ਕਾਨੂੰਨ ਬਈ ਉਹਨੂੰ ਨਾਲ ਇਹ ਵੀ ਕਰਨਾ ਵੀ ਇੱਕ ਸਾਲ ਹੁਣ ਤੂੰ ਜੇਲ੍ਹ 'ਚ ਤਾਂ ਰਹਿਣਾ ਹੀ ਆ, ਪਰ ਉਹਨੂੰ ਜੇਲ੍ਹ 'ਚੋਂ ਲਿਆ ਕੇ ਚੌਂਕਾਂ 'ਚ ਲੈ ਆਉਣਾ ਹੈਗਾ।
ਅੱਛਾ ਜੀ।
ਹਾਂ, ਚੌਂਕਾਂ 'ਚ ਲਿਆ ਕੇ ਉਹਦੇ ਤੋਂ ਸਫਾਈ ਕਰਾਉਣੀ ਹੈਗੀ ਆ ਚੌਂਕ ਦੀ।
ਹੂੰ
ਉਹ ਜਿਹੜੀਆਂ ਉਹਨੂੰ ਪਬਲਿਕ ਜਿਹੜੀਆਂ ਟਾਇਲਟਸ ਹੈਗੀਆਂ, ਉੱਥੇ ਉਹਨੂੰ ਲੈ ਆਉਣਾ ਹੈਗਾ ਔਰ ਉਹਨੂੰ ਜਿਹੜਾ ਕਹਿਣਾ ਵੀ ਆ ਪਬਲਿਕ ਟਾਇਲਟਸ ਟਾਇਲਟਸ ਜਿਹੜੀਆਂ ਇਹਨੂੰ ਸਾਫ਼ ਕਰ। ਇਹਦਾ ਕੀ ਹੋਊਗਾ? ਜਦੋਂ ਲੋਕ ਉਹਨੂੰ ਚੌਂਕ 'ਚ ਦੇਖਣਗੇ, ਸੜਕਾਂ ਤੇ ਦੇਖਣਗੇ, ਇਸ ਤਰ੍ਹਾਂ ਲੈਟਰਿਨ ਸਾਫ਼ ਕਰਦੇ ਨੂੰ ਦੇਖਣਗੇ, ਤਾਂ ਲੋਕ ਆਪਣੇ ਬੱਚਿਆਂ ਨੂੰ ਕਹਿਣਗੇ ਬਈ ਦੇਖੋ, ਇਹਨਾਂ ਮਾੜਾ ਕੰਮ ਕੀਤਾ, ਔਰਤਾਂ ਤੇ ਜ਼ਿਆਦਤੀ ਕੀਤੀ, ਇਸ ਕਰਕੇ ਹੁਣ ਇਹ ਲੈਟਰੀਨਾਂ ਸਾਫ਼ ਕਰ ਰਿਹਾ, ਹੁਣ ਕਰਕੇ ਇਹ ਸੜਕਾਂ ਸਾਫ਼ ਕਰ ਰਿਹਾ। ਬੱਚਿਓ, ਤੁਸੀਂ ਇਦਾਂ ਦਾ ਕੰਮ ਨਾ ਕੋਈ ਕਰਿਓ। ਤੇ ਅੱਛਾ।
ਵਿਰਦੀ ਸਾਹਿਬ, ਇਹ ਦੇਸ਼ ਦਾ ਜਿਹੜਾ ਸੰਵਿਧਾਨ ਉਹ ਇਜਾਜ਼ਤ ਦਿੰਦਾ ਹੈ?
ਨਹੀਂ, ਸੰਵਿਧਾਨ ਸੰਵਿਧਾਨ ਤਾਂ ਬਿਲਕੁਲ ਹੀ ਨਹੀਂ ਇਜਾਜ਼ਤ ਦਿੰਦਾ ਇਸ ਗੱਲ ਦੀ।
ਜੀ।
ਹੁਣ ਤਾਂ ਚਲੋ ਕਾਨੂੰਨ ਬਣਾਤਾ ਪਾਰਲੀਮੈਂਟ ਨੇ, ਕਾਨੂੰਨ ਬਣਾਤਾ ਹੈਗਾ ਵੀ ਸਜ਼ਾਮਕ ਸਜ਼ਾਵਾਂ ਵੀ ਦਿਓ, ਪਰ ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ।
ਜੀ। ਹੂੰ
ਇਸ ਲਈ ਇਹ ਜਿਹੜੀਆਂ ਸੰਸਥਾਵਾਂ ਹੈਗੀਆਂ, ਸਮਾਜ ਸੇਵੀ ਹੈਗੀਆਂ ਜਾਂ ਹੋਰ ਜਿਹੜੇ ਅੱਛੇ ਆਗੂ ਹੈਗੇ ਆ, ਉਹਨਾਂ ਨੂੰ ਇਸ ਕਾਨੂੰਨ ਨੂੰ ਸਮਾਜਿਕ ਸਜ਼ਾਵਾਂ ਵਾਲੇ ਨੂੰ ਲਾਗੂ ਕਰਾਉਣਾ ਚਾਹੀਦਾ, ਤਦ ਹੀ ਔਰਤਾਂ ਤੋਂ ਅੱਤਿਆਚਾਰ ਬੰਦ ਹੋਣੇ ਹੈਗੇ ਆ।
ਬਿਲਕੁਲ ਜੀ, ਭਾਵੇਂ ਕਿ ਅ, ਸੰਵਿਧਾਨ ਹੈ, ਪਰ ਫਿਰ ਵੀ ਅੱਜ ਦੇਸ਼ ਦੇ ਅੰਦਰ ਔਰਤ ਦੇ ਅੱਤਿਆਚਾਰ ਹੋ ਰਿਹਾ ਹੈਗਾ।
ਹਾਂ, ਹੋ ਰਿਹਾ।
ਤੇ ਇਹਦੇ ਲਈ ਕੀ ਕਹਿਣਾ ਚਾਹੋਗੇ?
ਦੇਖੋ, ਅੱਤਿਆਚਾਰ ਤਾਂ ਵੱਧ ਹੀ ਰਿਹਾ ਦਿਨ ਪ੍ਰਤੀ ਦਿਨ। ਉਹਦੇ ਦਾ ਵੀ ਇਹੀ ਆ ਵੀ ਜਿਹੜੀ ਇੱਥੇ ਸਿੱਖਿਆ ਹੈ ਨਾ, ਉਹ ਸਦਾਚਾਰੀ ਨਹੀਂ ਦਿੱਤੀ ਜਾ ਰਹੀ। ਪ੍ਰੋਫੈਸ਼ਨਲ ਸਿੱਖਿਆ ਦਿੱਤੀ ਜਾ ਰਹੀ ਹੈ, ਹੋਰ ਸਿੱਖਿਆ ਦਿੱਤੀ ਜਾ ਰਹੀ ਹੈ, ਪਰ ਸਕੂਲਾਂ ਕਾਲਜਾਂ ਦੇ ਵਿੱਚ ਇਹ ਵੀ ਸਿੱਖਿਆ ਦਿੱਤੀ ਜਾਣੀ ਚਾਹੀਦੀ ਹੈ ਵੀ ਕਿਵੇਂ ਅਸੀਂ ਇਹਦਾ ਸਨਮਾਨ ਔਰਤ ਦਾ ਕਰਨਾ ਹੈਗਾ, ਕਿਵੇਂ ਅਸੀਂ ਸਮਾਜ 'ਚ ਵਿਕਰਨਾ ਵਿਚਰਨਾ ਹੈਗਾ, ਕਿਵੇਂ ਅਸੀਂ ਕਰਨਾ ਹੈਗਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਔਰਤਾਂ ਬਾਰੇ ਬਹੁਤ ਵਧੀਆ ਗੱਲ ਕਹੀ ਬਈ ਇਹ ਇੱਕ ਮ- ਜਿਹੜਾ ਆਦਮੀ ਤੇ ਔਰਤ ਆ, ਇਹ ਇੱਕ ਜਿਹੜਾ ਸਿੱਕਾ ਨਾ, ਉਹਦੇ ਦੋ ਪਹਿਲੂ ਆ, ਉਹਦੇ ਦੋ ਪਾਸੇ ਹੈਗੇ ਆ।
ਜੀ ਜੀ
ਸਿੱਕਾ ਇੱਕ ਪਾਸੇ ਤੋਂ ਬਿਨਾਂ ਵੀ ਨਹੀਂ ਚੱਲਦਾ, ਦੂਜੇ ਪਾਸੇ ਤੋਂ ਵੀ ਬਿਨਾਂ ਨਹੀਂ ਚੱਲਦਾ।
ਖੋਟਾ।
ਤੇ ਇਸ ਲਈ ਇਹਨਾਂ ਦੋਹਾਂ ਦਾ ਜਿਹੜਾ ਸਨਮਾਨ ਬਰਾਬਰ ਜਿਹੜਾ ਹੋਣਾ ਚਾਹੀਦਾ ਹੈਗਾ ਔਰ ਉਹਨੂੰ ਬਰਾਬਰ ਮੌਕੇ ਜਿਹੜੇ ਔਰਤਾਂ ਨੂੰ ਵੀ ਮਿਲਣੇ ਚਾਹੀਦੇ ਆ। ਔਰ ਡਾਕਟਰ ਅੰਬੇਡਕਰ ਕਹਿੰਦੇ ਵੀ ਜਿੰਨਾ ਚਿਰ ਜਿਹੜੀ ਇਹ ਦੇਸ਼ ਦੇ ਵਿੱਚ, ਭਾਰਤ 'ਚ ਔਰਤ ਜਿਹੜੀ ਦੂਜੇ ਨੰਬਰ ਦੀ ਸ਼ਹਿਰੀ ਬਣੀ ਰਹੇਗੀ, ਓਨਾ ਚਿਰ ਇਹ ਦੇਸ਼ ਜਿਹੜਾ ਅੱਗੇ ਵਿਕਾਸ ਨਹੀਂ ਕਰ ਸਕਦਾ ਹੈਗਾ, ਤਰੱਕੀ ਨਹੀਂ ਕਰ ਸਕਦਾ ਹੈਗਾ।
ਜੀ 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 ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, thank you.